ਹਾਂਜੀ ਕਿਸਾਨ ਵੀਰੋ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਸੁਰਸਿੰਘ ਤਾਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਸਕਤਰ ਸਿੰਘ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਗ ਦਿਖਾਵਾਂਗੇ ਇੱਕ ਦੋਸਤੋ ਇਹ ਗਾਂ ਇਹ ਵੀ ਬਿਲਕੁਲ ਤਾਜੀ ਸੂਈ ਹੈ ਤੇ ਇੱਕ ਦੋਸਤੋ ਮੱਝ ਹੈ ਵੀਰ ਦੇ ਕੋਲ ਇਹ ਵੀ ਤਾਜੀ ਸੂਈ ਹੈ ਡिटेल ਇਹਨਾਂ ਦੋਵਾਂ ਪਸ਼ੂ ਦੀ ਬਣਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਪਸ਼ੂ ਦੀ ਕਰਨੀ ਆ ਨਿਰਖ ਪਰਖ ਜਿਹੜੀ ਕਰਨੀ ਆ ਤੁਸੀਂ ਆਪ ਅਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜੂ ਕਰਿਆ ਕਰੋ ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਇਹਨਾਂ ਦੋਵਾਂ ਪਸ਼ੂ ਦੀ ਵੀਰ ਦੇ ਕੋਲੋਂ ਪੁੱਛੀਏ ਆਪਾਂ ਸਾਸਿਕਾ ਬੇਜੀ ਸਾਸਿਕਾ ਬੇਜੀ ਸਾਸਰੀਕਾ ਹੋਰ ਬੇਜੀ ਠੀਕ ਠਾਕ ਵਧੀਆ ਵਧੀਆ ਬੇਜੀ ਵਧੀਆ ਤੁਸੀਂ ਸੁਣਾਓ ਠੀਕ ਠਾਕ ਹਾਂਜੀ ਵਧੀਆ ਲੱਗਿਆ ਹਾਂਜੀ ਵਧੀਆ ਜੀ ਵੀਰ ਆਪਣਾ ਨਾਮ ਐਡਰੈਸ ਬੋਲ ਦਿਓ ਮੈਨੂੰ ਐਡਰੈਸ ਆਪਣਾ ਸੋਰ ਸਿੰਘ ਪਿੰਡ ਜੀ ਹਾਂਜੀ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਠੀਕ ਹੈ ਹਾਂਜੀ ਤੇ ਵੀਰ ਫੋਨ ਨੰਬਰ ਤੇ ਨਾਮ ਲਿਖਣਾ ਫੋਨ ਨੰਬਰ 88721 179 ਠੀਕ ਹੈ ਹਾਂਜੀ 100 ਹਾਂਜੀ 99 ਠੀਕ ਹੈ ਤੇ ਆਪਣੇ ਕੋਲ ਦੋ ਪਸ਼ੂ ਹੈਗੇ ਹਾਂਜੀ ਹਾਂਜੀ ਠੀਕ ਹੈ ਨਾਮ ਵੀ ਦੱਤੀ ਆਪਣੇ। ਨਾਮ ਮੇਰਾ ਸਕੱਤਰ ਸਿੰਘ ਹੈ ਜੀ। ਠੀਕ ਹੈ ਜੀ। ਵਪਾਰ ਦਾ ਕੰਮ ਕਰਦਾ। ਵਪਾਰ ਦੇ ਵਪਾਰ ਦਾ ਹੈ ਜੀ। ਠੀਕ ਹੈ ਜੀ। ਹਾਂ ਜੀ। ਇਹ ਸ਼ੁਰੂ ਕਰੀ ਵੀਰੇ ਆਪਾਂ ਗਾਂ ਤੋਂ ਪਹਿਲਾਂ ਡਿਟੇਲ ਦੱਸੀਏ ਵੀਰੇ ਨੂੰ ਗਾਂ ਦੀ ਕਿੰਨਾ ਟਾਈਮ ਇਹਨੂੰ ਸਹੀ ਨੂੰ। ਵੀਰੇ ਜੀ ਸਹੀ ਨੂੰ ਇਹਨੂੰ ਹੋ ਗਿਆ 7-8 ਦਿਨ। ਠੀਕ ਹੈ ਜੀ। ਹਾਂ ਜੀ। ਬੱਚਾ ਬੱਚਾ ਹੋ ਜੀ। ਬੱਛਾ ਮੰਗ। ਬੱਚਾ ਦੋਸਤੋ ਇਹਨੇ ਬੱਛਾ ਦਿੱਤਾ ਜੀ ਤੇ ਸੁਭਾ ਵੀਰ ਕਿੰਨਾ ਸੁਭਾ। ਸੁਭਾ ਇਹਦਾ ਲਾ ਲੋ ਵੀ ਦੂਜਾ ਦੂਜਾ ਤੀਜਾ ਸੁਭਾ ਆਊਗਾ ਜੀ। ਠੀਕ ਹੈ ਜੀ। ਉਹ ਤੇ ਦੂਜਾਂ ਦੇ ਆਪਾਂ ਤੀਜਾ ਹੀ ਕਹਿੰਦੇ ਆ। ਠੀਕ ਹੈ ਜੀ ਆਰੇ ਸਾਹਮਣੇ ਹੈ ਦੋਸਤੋ ਤੁਸੀਂ ਆਪ ਅੰਦਰ ਕਪੜ ਕਰ ਲੈਣੀ ਹੈ ਬਾਹਰੀ ਦੋਸਤੋ ਇਹਦਾ ਗਾਂ ਦਾ ਪ੍ਰਿੰਟ ਅਤੇ ਸ਼ੈਡਿੰਗ ਜਿਹੜੀ ਗਾਂ ਦੀ ਤੁਸੀਂ ਚੈੱਕ ਕਰ ਸਕਦੇ ਜੇ ਪੂਰੀ ਫੁੱਲ ਬ੍ਰੀਡ ਹੈ ਤੇ ਦੁੱਧ ਵੀਰ ਕਿੰਨਾ ਤਿਆਰ ਹੋਊਗਾ ਦੁੱਧ ਜਿਹੜਾ ਹੋਣਾ ਹੈ ਵੀਰ ਜੀ 15 ਕਿਲੋ ਆ 15 ਕਿਲੋ ਤਿਆਰ ਹਾਂਜੀ ਕੋਈ ਵੀਰ ਟਾਈਮ ਦੋ ਟਾਈਮ ਤੇ ਸੱਲ ਦੋ ਭਾਵੇਂ ਤਿੰਨ ਟਾਈਮ ਚੋਵੇ ਹਾਂ ਠੀਕ ਹੈ ਜੀ ਜੇ ਵੀਰ ਨੇ ਇੱਥੇ ਰਹਿਣ ਬਹਿਣ ਨਾਲ ਕੋਈ ਹਨ ਦੂਰੋਂ ਆਉਣਾ ਉਹ ਵੀ ਆਪਾਂ ਇੱਥੇ ਰੱਖਾਂਗੇ ਚੋਾਈ ਕਰੇ ਆਪ ਵੀ ਠੀਕ ਠੀਕ ਹੈ ਹਾਂਜੀ ਤੇ ਤੋਰੀ ਵੀ ਨੂੰ ਕੱਢੀ ਬਾਹਰ ਕਦ ਘੜ ਦੋਸਤੋ ਗਾਂ ਦਾ ਤੁਸੀਂ ਚੈੱਕ ਕਰ ਸਕਦੇ ਗਰ ਗਾਾਂ ਥੋੜੀ ਜਿਹੀ ਮਤਲਬ ਦੁੱਧ ਤੋਂ ਘਟ ਗਈ ਐ 17 18 ਤੋਂ ਵਾਅਸਾਈ ਐ ਬਾਕੀ ਦੋਸਤੋ ਜਿਹੜਾ ਗਾਂ ਦਾ ਕੱਦ ਕਾਠ ਹੈ ਤੁਸੀਂ ਆਪ ਚੈੱਕ ਕਰ ਸਕਦੇ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਦੋਸਤੋ ਪੂਰਾ ਫੁੱਲ ਕੱਦ ਕਾਠ ਹੈ ਵਜਨਦਾਰ ਐ ਗਾਂ ਪੂਰੀ ਚਾਰੇ ਥਾਂ ਦੋਸਤੋ ਬੇਤ ਦੇ ਵਿੱਚ ਲੱਗੀ ਐ ਕੋਈ ਫੋਟੋ ਸ਼ਾਮ ਦੀ ਨਾਲ ਆ ਦੋਸਤੋ ਕਰ ਲੋ ਚਾਹਤ ਗਾਂ ਦੀ ਦੱਸੋ ਲੈਂਥ ਕਦੋਂ ਚੈੱਕ ਜੀ ਓਏ ਦੋਸਤੋ ਚੰਗੀ ਵੀਰ ਸਾਂ ਬੜਾ ਲੈ ਗਿਆ ਤੇ ਦੁੱਧ ਦੋਸਤੋ ਇਹਨੇ ਬੜੇ ਮਜ਼ੇ ਨਾਲ ਜਿਹੜਾ 20 22 ਕਿਲੋ ਚਵਾ ਲੈਣਾ ਕਿਉਂਕਿ ਇਹੋ ਜੀ ਬ੍ਰੀਡ ਦੋਸਤੋ ਜਿਹੜੀ ਆ ਦੁੱਧ ਦੇ ਬੜੇ ਮਜ਼ੇ ਨਾਲ ਚਵਾ ਦਿੰਦੀ ਹੈ 크ਰੋਸ ਆਂਗੇ ਦੋਸਤੋ ਥੋੜਾ ਜਿਆਦਾ ਰੱਖਦੀ ਨਾਲੇ ਸ਼ਹੀਵਾਲ ਦੇ ਐਚ ਐਫ ਦੇ ਸ਼ਹੀਵਾਲ ਦੇ ਨਾਲ 크ਰੋਸ ਬਾਕੀ ਦੋਸਤੋ ਜਿਹੜੀ ਥਣਾ ਦੀ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਦੱਸੋ ਹੱਤੀ ਚਵਾਈ ਬੁਠੀ ਦਾ ਥਣ ਬਾਕੀ ਇਸ ਲੱਗ ਬਹੁਤ ਜਿਆਦੀ ਹਾਂਜੀ ਹਾਂਜੀ ਮਸ਼ੀਨ ਤੇ ਕਿਸੇ ਵੀ ਨੇ ਚਵਾਈ ਕਰੀ ਦਿੱਤਾ ਵੀ ਦੁੱਧ ਚਵਾਈ ਬੜੀ ਵਧੀਆ ਰਣੀ ਇਹਦੇ ਤੋਂ ਤੁਹਾਨੂੰ ਬਹਿਣੀ ਦੇ ਪਾਸੇ ਮੁਖ ਲੈਣੀ ਪਈ ਗਾਂ ਦੇ ਜੇ ਥੋੜੀ ਜੀ ਨਾ ਟੁੱਟ ਗਈ ਆਪਣੇ ਤੋਂ ਹਾਂਜੀ ਹਾਂਜੀ ਜਦੋਂ ਗਾਂ ਲਿਆਂਦੇ ਉਦੋਂ ਲੁਸ ਲੁਸ ਕਰਦੀ ਸਾਮ ਸਾਮ ਬੜੀ ਘਟ ਹੋਈ ਆ ਠੀਕ ਹੈ ਜੀ ਹਾਂਜੀ ਬਾਕੀ ਦੋਸਤੋ ਦੀ ਮਿਲਕ ਵੈਨ ਕਰ ਲੋ ਚੈੱਕ ਖਰਾਂ ਦੀ ਜਿਹੜੀ ਸਪੇਸ ਆ ਆਪਸੇ ਕਾਫੀ ਆ ਤੇ ਦੋਸਤੋ ਜਿਹੜੀ ਨਾਰਾਂ ਲੱਗਿਆ ਹਵਾਂ ਦੇ ਬਰੀ ਬਰੀ ਬਹੁਤ ਜਿਆਦੀਆਂ ਜੀ ਇਹਦੀ ਫੇਸ ਕੁਆਲਿਟੀ ਕਰੋ ਚਾਹੀਦੀ ਘੱਟ ਘੱਟ ਦੋਸਤੋ ਗਾਂ ਦਾ ਪੂਰਾ ਮਤਲਬ ਮੈਂ ਤੁਹਾਨੂੰ ਦੱਸਦਾ ਪੂਰੀ ਵਜਨਦਾਰ ਆ ਤੇ ਰਾਜੀ ਆ ਦੋਸਤੋ ਪੂਰੀ ਜਿੰਨੀ ਵੀ ਕਿਸੇ ਵੀਰ ਦੇ ਸਾਹਮੀ ਸੋਹਣੀ ਸੰਭੀ ਮੋਲ ਵੀ ਆਪਾਂ ਵੀਰ ਤੋਂ ਪੁੱਛ ਲਈਏ ਤੇ ਦੱਸਦੇ ਤੁਹਾਨੂੰ ਬੰਦੇ ਦਾ ਕੀ ਕਰਦਾ ਵੀ ਅੱਛਾ ਭਾਈ ਜੀ ਇਹਦਾ ਮੋਲ ਆਪਾਂ ਗਾਂ ਦਾ ਕੀ ਕਰੀਏ ਮੋਲੇ ਵੀਰ ਜੀ ਜੋ ਮੱਦੀ ਕਰੀਏ ਹਾਂ ਨਾ 45000 ਦੀ ਗਾਂ ਦਵਾਂਗੇ ਅੱਜ ਅੱਛਾ 45000 ਹਾਂਜੀ ਠੀਕ ਹੈ ਜੀ 45000 ਤੋਂ ਕੋਈ ਮਾਨਤਨ ਹੋ ਜੂਗਾ ਨਹੀਂ ਹੁਣ ਮਾਨਤਨ ਕੋਈ ਨਹੀਂ ਕੋਈ ਵੀਰ ਭਰਾ ਹੋਊਗਾ ਕੋਈ ਕਰਦਾ ਕੋਈ 5-70000 ਠੀਕ ਠੀਕ ਹੈ ਹਾਂਜੀ ਤੇ ਗਾਂ 17-18 ਕਿਲੋ ਦੁੱਧ ਆਪ ਚੋਗੇ ਲਿਆਂਦਾ ਸੀ ਠੀਕ ਹੈ ਜੀ ਹਾਂਜੀ ਕਿਉਂਕਿ ਗਾਂ ਦੀ ਸਾਹਮਣੀ ਹੋਈ ਮੇਰ ਤੋਂ ਠੀਕ ਹੈ ਵੰਡ ਕੋਈ ਤੁਹਾਨੂੰ ਪਤਾ ਮਾਤਲ ਬੰਦਿਆਂ ਨੂੰ ਕਿਹੜਾ ਇੰਨਾ ਵੰਡ ਪੈਂਦਾ ਸਾਂਭਾ ਇਹਨਾਂ ਦੀਆਂ ਜਾਦੀਆਂ ਐ ਹਾਂਜੀ ਹਾਂਜੀ ਇਹ ਤੇ ਕਰੂਗੇ ਖਰਾਕ ਜਿੰਨੀ ਖਰਾਏ ਮੰਗਦੀਆਂ ਐ ਹਾਂਜੀ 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 ਤੇ ਕੋਣ ਪਾਉਂਦੇ ਦੋ ਜਿਹੜਾ ਕਦਗਾਠੇ ਗਾਂ ਦਾ ਤੁਸੀਂ ਚੈੱਕ ਕਰ ਲਓ ਫਾਰਮ ਵਾਲੀ ਗਾਂ ਵਾ ਦੋਸਤੋ ਪੂਰੇ ਹੱਡਾਂ ਪੈਰਾਂ ਦੀ ਖੁੱਲੀ ਆ ਕਰੋ ਚੈੱਕ ਇੱਕ ਵਾਰੀ ਦੋਸਤੋ ਜਿਹੜੀਆਂ ਦੋਸਤੋ ਆ ਥਾਂ ਦੀ ਕੁਆਲਿਟੀ ਆ ਤੁਸੀਂ ਕਰ ਲਓ ਚੈਟਿੰਗ ਨਾਣਾ ਦੋਸਤੋ ਕਰੋ ਚੈੱਕ ਦੋਵੇਂ ਪਾਸੇ ਮਿਲਕ ਵਾਂ ਦੋਸਤੋ ਜਿਹੜੀ ਕਾਫੀ ਮੋਟੀ ਲੱਗੀ ਐ ਸਾਂਭੀ ਨਹੀਂ ਵੀਰ ਦੇ ਕੋਲੋਂ ਦੋਸਤੋ ਗਈ ਇੱਕ ਗਰਮੀ ਬੜੀ ਆ ਬੜੀ ਹੈ ਜੀ ਇੱਕ ਗਰਮੀ ਦਾ ਮੌਸਮ ਤੇ ਇੱਕ ਦੋਸਤੋ ਸਰੀ ਸ਼ਾਮ ਹੀ ਉੱਪਰ ਘਟਿਆ ਬਾਕੀ ਦੋਸਤੋ ਤੁਹਾਨੂੰ ਪਤਾ ਵੀਰ ਨੇ ਦੱਸਤਾ ਵੀ ਸਾਹਮਣੇ ਦੋਸਤੋ ਹਰੀ ਸਰੀ ਬੰਦੇ ਦੇ ਵਾਸਤੇ ਗੱਲ ਨਹੀਂ ਹੁੰਦੀ ਬੜਾ ਵੱਡਾ 45000 ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖੇਦਣਾ ਉਹਦਾ ਮਾਨਤਨ ਮੌਕੇ ਤੇ ਜਰੂਰ ਹੋਊਗਾ ਇਹ ਵੀ ਦੋਸਤੋ ਇੱਕ ਮੇਲਾ ਹੀ ਹੁੰਦਾ ਲੁੱਟਣ ਵਾਲਾ ਤਗੜੇ ਹੋ ਗਏ ਦੋਸਤੋ ਲੁੱਟ ਲੋ ਮੇਲਾ ਕਿਉਂਕਿ 45000 ਰੁਪਏ ਦੀ ਗਾਂ ਦੋਸਤੋ ਲੈਣੀ ਬੜੀ ਮੁਸ਼ਕਲ ਹੁੰਦੀ ਬਾਹਰ ਬਾਜ਼ਾਰ ਬਹੁਤ ਤੇਜ਼ ਇਸ ਤੋਂ ਅਗੇ ਵੀਰ ਦੇ ਇੱਕ ਮਾਝ ਜਿਹੜੀ ਆਪਣੇ ਕੋਲ ਇਹਦੀ ਕੀ ਰੇ ਠੀਕ ਹੈ ਜੀ ਤੇ ਸਵੇਰ ਤੋਂ ਸੁਆ ਦੁੱਧਾ ਜੀ ਠੀਕ ਹੈ ਜੀ ਹਾਂ ਜੀ ਦੋਸਤੋ ਮੈਂ ਦਾ ਆਰਡਰ ਤੁਸੀਂ ਕਰੋ ਚਾ ਇੱਕ ਬਾ ਕਮਾਲ ਮੈਂ ਨੇ ਆਰਡਰ ਚੈਅ ਕੀਤਾ ਤੇ ਜਿਹੜੀ ਇਹਦੀ ਕੱਦ ਕੱਟ ਜਿਆ ਚੀ ਲੰਬੀ ਸੋਹਣੀ ਸਨਕੀ ਪੂਰੀ ਥੋੜਾ ਜਿਹਾ ਸਿੰਗੂ ਜੂਰ ਖੁੱਲਾ ਵਾ ਜ਼ਿਆਦਾ ਨਹੀਂ ਜੀ ਦੋਸਤੋ ਮੜਾ ਜਿਆ ਨੋਰਮਲ ਜਿਆ ਬਾਕੀ ਦੋਸਤੋ ਪੂਛ ਤੋਂ ਲੈ ਕੇ ਤੇ ਫੇਸ ਤੱਕ ਪੂਰੀ ਜੈਡ ਬਲੈਕ ਹੈ ਜੀ ਇੱਕ ਵੀ ਦੋਸਤੋ ਵਾਲ ਨਹੀਂ ਕਿਤੇ ਚਟਾ ਹੈਗਾ ਬੱਚਾ ਨਹੀਂ ਦਿੱਤੀ ਜੇ ਕੱਟੀ ਆ ਵੱਡੀ ਆ ਹਾਂ ਜੀ ਕੱਟੀ ਆਈ ਮੈਂ ਚਲ ਔਰ ਤਾਂ ਹਲੋ ਦੋਸਤੋ ਇਹ ਮਗਰ ਕੱਟੀ ਜੋ ਕੱਟੀ ਵੀ ਦੋਸਤੋ ਜੀ ਬਹੁਤ ਵਧੀਆ ਵਾ ਰਾਜੀ ਜੀ ਇਹ ਵੀ ਕੱਟੀ ਤੇ ਵੀਰ ਦੁੱਧ ਹੋਣ ਕਿੰਨਾ ਚਾਹੀਦਾ ਵੀਰ ਜੀ ਦੁੱਧ ਹੋਣ ਜਿਹੜਾ ਏ ਆਪਾਂ ਜਿਹੜਾ ਚਵਾਦਣਾ ਜਿਹੜਾ ਚੋਲਣਾ 9 ਲੀਟਰ ਆ 9 ਲੀਟਰ ਵਿਖਾਵਾ ਭਾਵੇਂ 11 ਦਾ ਕਰਾਈ ਜਾਈਏ ਵਿਖਾਵਾ ਦੁੱਧ ਜੀ ਜਿਹੜਾ 10 ਲੀਟਰ ਦਾ ਮਹੀਨਾ ਮੇਰੇ ਹਿਸਾਬ ਨਾਲ ਵਿਖਾਵਾ ਤੇ ਬਾਰਾ ਬਰਦੀ ਹੈ ਹਾਂਜੀ ਆ ਜੀ ਆਰਡਰ ਤਨ ਖਵਾ ਤੇ ਕਰੋ ਚੈੱਕ ਤੁਸੀਂ ਦਾ ਦੋਸਤ ਆਰਡਰ ਬਾਕੀ ਮੱਝ ਦੀ ਇਹਦੀ ਸਾਮ ਹੋਣ ਵਾਲੀ ਇਹਦੀ ਵੀ ਠੀਕ ਹੈ ਜੀ ਹਾਂਜੀ ਦੁੱਧ 11 12 ਕਿਲੋ ਹੀ ਕਰੂ ਝੋਟੀ ਹੈ ਠੀਕ ਹੈ ਜੀ ਕਿਉਂਕਿ ਜਿਆਦਾ ਨਹੀਂ ਮੈਂ ਕਹਿੰਦਾ ਵੇ 15 ਕਹਿ ਦਈਏ 14 ਕਹਿ ਦਈਏ ਹਾਂਜੀ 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 ਖੜੀ ਬਾਰੇ ਵੀ ਜੀ ਨੂੰ ਹਲਾ ਆਪਣੇ ਦੋਸਤ ਇਹਦੀ ਕੁਆਲਿਟੀ ਕਰੋ ਚੈੱਕ ਬਹੁਤ ਵਧੀਆ ਥਾਣੇ ਦੋਸਤੋ ਚਾਰੇ ਥਾਣੇ ਵਿਰਲ ਤੇ ਲੱਗੇ ਕੋਈ ਫੋਰ ਸ਼ਾਂਗੀ ਨਾਲ ਦੋਸਤੋ ਆਰਡਰ ਜਿਹੜਾ ਤਿਆਰ ਕੀਤਾ ਮੈਂ ਨੇ ਪੂਰਾ ਨਿੱਕੇ ਤੇ ਠੋਸ ਪੂਰਾ ਕੀ ਦੀ ਪੇਠਪੜੀ ਦੀ ਕਰ ਲੋ ਕਿੜਾਈ ਚਾਹ ਕ ਦੋਸਤੋ ਕਰੀ ਲਓ ਦੋਸਤੋ ਕਰੋ ਚੱਕਰ ਥਾਨ ਟੋਲ ਦੀ ਕੁਆਲਿਟੀ ਦੀ ਦੋਸਤੋ ਪੂਰੇ ਨਿਕੜਵੇਂ ਥਾਨ ਆਚਰੀ ਬਹੁਤ ਚਵਾਈ ਚੁਈ ਬਹੁਤ ਵਧੀਆ ਲੱਗੀ ਜੀ ਅੱਛਾ ਵੀਰ ਜੀ ਕੋਈ ਪੂਰ ਸ਼ਿਕਾਇਤ ਨਾ ਦੀ ਬਾਰ ਮਾਨਾ ਹੈ ਵੀਰ ਜੀ ਐ ਓਕੇ ਆ ਦੇ ਠੀਕ ਹੈ ਜੀ ਹਾਂਜੀ ਬਾਕੀ ਆ ਆ ਦੀ ਵੀਰ ਕੋਈ ਤਸੱਲੀ ਕਰਕੇ ਖੜੇ ਠੀਕ ਹੈ ਇਹਦਾ ਕੀ ਮੁੱਲ ਕਰਦੇ ਮੁੱਲ ਭਾਵੇਂ 60 ਕਰੀਏ ਭਾਵੇਂ 65 ਕਰੀਏ ਇਹ ਦੋ ਘੜ ਛੜਤੀ ਦੇ ਦਾਂਗੇ ਆ ਨਾ ਦੋ ਘੜ 55000 ਹਾਂਜੀ 25000 55000 ਤੋਂ ਤੁਹਾਨੂੰ ਮੰਨਦਾ ਨਹੀਂ ਕੋਈ ਕਰ ਦਾਂਗੇ ਹੋਰ ਯਾਰ ਖਾਂਡਾ 5752 ਦੀ ਦੇ ਦਾਂਗੇ ਜੀ ਇਹ ਇੱਕ ਸਿਰਫ ਗਾਹ ਬਣਾਉਣ ਵਾਲੀ ਗਾਮਾ ਕਰਨਾ ਆਇਤੀ ਠੀਕ ਹੈ ਜੀ ਹਾਂ ਜੀ 57000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਮੱਝ ਦੀ ਜੇ ਕੋਈ ਵੀਰ ਭਰਾ ਜਿਹੜਾ ਖਰੀਦਦਾਊਗਾ ਮੌਕੇ ਤੇ ਹਲਕਾ ਫੁਲਕਾ ਜਿਹੜਾ ਸ਼ੋਰ ਚਪਾ ਜਰੂਰ ਹੋਊਗਾ ਬਾਕੀ ਦੋਸਤੋ 9 ਕਿਲੋ ਦੁੱਧ ਤਿਆਰ ਆ ਮੈਂ ਥੱਲੇ ਮੌਕੇ ਦਾ ਥੋੜੀ ਜੀ ਸੇਵਾ ਨਾਲੋਂ ਕਮੀ ਹੈ ਵੀਰ ਦੀ ਦੁੱਧ ਦੋਸਤੋ ਮੈਂ ਨੇ 12 13 ਕਿਲੋ ਬੜੇ ਮਜੇ ਨਾਲ ਚਵਾ ਦੇਣਾ ਜਿਹੜਾ ਬੱਚਾ ਨੇ ਕੱਟੀ ਦਿੱਤੀ ਜੀ ਕੱਦ ਘੜ ਦੋਸਤੋ ਮੈਂ ਦਾ ਸੋਹਣਾ ਬਰੀਕ ਚਮੜੀ ਸਿੰਗਲ ਡੀ ਦੋਸਤੋ ਨਿਸ਼ਾਨੀਆਂ ਸਾਰੀਆਂ ਹੀ ਮੋਹਰਾਂ ਵਾਲੀਆਂ ਕਵਰ ਕਰਦੀ ਐ। ਉਹੀ ਦੋਨੇ ਜੱਡ ਬਿਲੇ ਆ ਗਿਆ। ਫਿਰ ਸੀਲਸ ਲੱਗਿਆ ਐ। ਠੀਕ ਹਾਂਜੀ। ਆਹ ਦੋਸਤੋ ਮੈਂ ਤੁਹਾਨੂੰ ਥਣਾ ਦੀ ਕੁਆਲਿਟੀ ਨੇੜ ਤੋਂ ਖਾ ਦਿਨਾ। ਲਓ ਜੀ ਦੋਸਤੋ ਕਰ ਲਓ ਚੈੱਕ। ਲਓ ਦੋਸਤੋ ਘਰੋਂ ਮੋਟਰ ਉੱਗੀ ਆ ਥੋੜੀ ਜਿਹੀ ਸਾਡੇ ਤੋਂ। 57000 ਰੁਪਏ ਦੋਸਤੋ ਵੀਰ ਨੇ ਮੌਕੇ ਦਾ ਰੇਟ ਰੱਖਿਆ ਵਾ ਬਾਕੀ ਦੋਸਤੋ ਜਿਹੜੇ ਵੀਰ ਨੂੰ ਪਸੰਦ ਆਉਗੇ ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ। ਇੱਕ ਗਾਵਾਂ ਦੋਸਤੋ ਵੀ ਕਿਤੇ ਕੋਲ ਤੇ ਇੱਕ ਮਾਝਾ ਦੋਵੇਂ ਪਾਸੋਂ ਸੱਜੇ ਸੋਏ ਆ। ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਦੋਸਤੋ ਜਰੂਰ ਕਰਿਆ ਕਰੋ ਐਡਰੈਸ ਇੱਕ ਵਾਰੀ ਵੀ ਦੱਸਾਂ ਮੈਂ ਫੇਰ ਬੋਲ ਦੇਣਾ ਪਿੰਡ ਸੁਰਸਿੰਗ ਤਸੀਰ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਫੋਨ ਨੰਬਰ ਵੀਰੇ ਕਰੀ ਫੇ ਬੋਲ ਦੇਣਾ 88721179 ਠੀਕ ਹੈ ਹਾਂਜੀ ਨੰਬਰ ਦੋਸਤੋ ਵੀਰੇ ਦਾ ਮੈਂ ਸਕਰੀਨ ਤੇ ਵੀ ਚਲਾ ਦੂੰਗਾ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ